ਨਾਲ ਜੁੜਦੇ ਆ ਹਨਾ ਯਾਰ ਬੰਦੇ।
ਇਹ ਤਾਂ ਪਹਿਲਾਂ ਵੀਰੇ ਕਸਟਮਰ ਰੱਬ ਦਾ ਰੂਪ ਹੈ। ਦੇਖੋ ਭਰਾ, ਕੰਜ਼ਿਊਮਰ ਹੈਗਾ ਸਾਡਾ ਵੀਰੇ, ਜੇ ਉਹ ਲੈਣ ਆਊਗਾ ਅਸੀਂ ਕੁਝ
ਇਹ ਤਾਂ ਹਾਂ ਬਾਈ।
ਹਾਂਜੀ
ਵੇਚਾਂਗੇ ਤਾਂ ਹੀ ਸਾਨੂੰ ਦੋ ਪੈਸੇ ਦੀ ਕਮਾਈ ਹੈ।
ਜੀ ਬਾਈ।
ਹਾਂ ਭਰਾ, ਸਾਰੇ ਬੁਲਟਾਂ ਦੇ ਲੋਨ ਦੀ ਸੁਵਿਧਾ ਉਪਲਬਧ ਹੈ ਭਰਾ।
ਹਾਂਜੀ
ਕਾਗਜ਼ ਪੱਤਰ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਕੋਈ ਵੀ ਬੁਲਟ ਤੁਸੀਂ ਖਰੀਦਦੇ ਹੋਗੇ ਲੋਨ
ਠੀਕ ਹੈ ਵੀਰੇ।
ਜੀ
ਕਰਾਉਣ ਦੀ ਆਪਣੀ ਜ਼ਿੰਮੇਵਾਰੀ। ਕੋਈ ਬੋਡੀ ਲਾਈਨ ਮਹੀਨੇ 'ਚ ਕੋਈ ਤੁਹਾਨੂੰ ਪੇਂਟ ਕਹਿੰਦਾ ਹੈਗਾ, ਵੈਸੇ ਤਾਂ ਸਾਹਮਣੇ ਦਿਖਦਾ ਹੁੰਦਾ, ਪਰ ਫਿਰ ਵੀ ਕੋਈ ਤੁਹਾਨੂੰ ਮਹੀਨੇ 'ਚ ਪੇਂਟ ਕਹਿੰਦਾ, ਫੋਟੋਆਂ
ਜੀ ਹਾਂ ਵੀਰੇ।
ਜੀ ਬਾਈ।
ਖਿੱਚ ਕੇ ਲੈ ਜਾਓ ਵੀਰੇ ਮੋਟਰਸਾਈਕਲ ਦੀਆਂ ਜਿੱਦੇ ਆਪਾਂ ਤੋਂ ਲੈਣੇ ਹੋਗੇ। ਜੇ
ਠੀਕ ਹੈ ਵੀਰੇ।
ਹਾਂ
ਉਹਦੇ ਨਾਲੋਂ ਕੋਈ ਬਦਲਾਅ ਮਤਲਬ ਕਿ ਬਾਡੀ ਲਾਈਨ 'ਚ ਕੋਈ ਪੇਂਟ ਕਹਿੰਦਾ ਤਾਂ ਆਪਾਂ ਮੋਟਰਸਾਈਕਲ ਵਾਪਸ ਲਵਾਂਗੇ, ਸਾਰੀ ਕੋਸਟ ਮੋੜਾਂਗੇ ਵੀਰੇ, ਇੱਕ ਰੁਪਈਆ ਕੱਟ ਦੇ।
ਹਾਂਜੀ ਹਾਂਜੀ
ਵੀਹ ਮਾਡਲ ਕਾਰਬੋਰੇਟਰ ਵਾਲਾ ਵੀਰੇ, ਇਹਦੀ ਹਜੇ ਸਫਾਈ ਚੱਲ ਰਹੀ ਹੈ, ਇਹਦੀ ਬਫਿੰਗ ਅੱਜ ਕਰੀ ਹੈ, ਇਸੇ ਕਰਕੇ ਇਹਦਾ ਬੈਂਡ ਸਲੈਂਸਰ ਖੁੱਲਿਆ ਪਿਆ। ਇਹਦੇ ਓਰੀਜਨਲ ਬੈਂਡ ਸਲੈਂਸਰ ਹੈ, ਕੰਪਨੀ ਰਿਕਾਰਡ ਚੁਰਾਨਵੇਂ ਸੌ ਕਿਲੋਮੀਟਰ ਚੱਲਿਆ ਹੋਇਆ ਮੋਟਰਸਾਈਕਲ ਹੈ ਵੀਰੇ ਇਹ,
ਠੀਕ ਹੈ ਵੀਰੇ।
ਜੀ ਬਾਈ ਜੀ ਜੀ।
ਠੀਕ ਹੈ ਵੀਰੇ।
ਤੇ ਸਾਰਾ ਮੋਟਰਸਾਈਕਲ ਓਰੀਜਨਲ ਹੈ ਵੀਰੇ, ਅਲਾਏ ਵਗੈਰਾ ਲੱਗੇ ਹੋਏ ਨੇ।
ਠੀਕ ਹੈ ਵੀਰੇ।
ਅੱਧਾ ਘੰਟਾ ਪਹਿਲਾਂ ਕਸਟਮਰ ਆਏ ਸੀਗੇ
ਹਾਂਜੀ ਹਾਂਜੀ
ਠੀਕ ਹੈ ਵੀਰੇ।
ਤੇ ਉਹ ਮੈਨੂੰ ਕਹਿੰਦੇ ਵੀਰੇ ਆਪਣੇ ਕੋਲ ਤਿੰਨ ਪੰਦਰਾਂ ਮਾਡਲ ਖੜੇ ਨੇਗੇ,
ਹਾਂਜੀ ਜੀ।
ਠੀਕ ਹੈ ਵੀਰੇ।
ਤੇ ਉਹ ਕਹਿੰਦੇ ਵੀਰੇ ਜਿਹੜਾ ਤੁਹਾਡੇ ਹਿਸਾਬ ਨਾਲ ਸਹੀ ਹੈ ਸਾਨੂੰ ਉਹ ਪੰਦਰਾਂ ਦੱਸ ਦਿਓ।
ਠੀਕ ਹੈ ਬਾਈ।
ਠੀਕ ਹੈ ਬਾਈ।
ਆਪਾਂ ਕਿਹਾ ਕੋਈ ਗੱਲ ਨਹੀਂ ਵੀਰੇ, ਆਪਣੇ ਕੋਲੇ ਬਾਹਰ ਖੜਾ ਬਾਈ ਹਜ਼ਾਰ ਕਿਲੋਮੀਟਰ ਚੱਲਿਆ, ਫਸਟ ਓਨਰ, ਪੀ ਵੀ ਤੇਰਾਂ ਸੰਗਰੂਰ ਲੋਕਲ ਨੰਬਰ ਦਾ ਵੀਰੇ ਆਪਣੇ ਦਾ।
ਲੋਕਲ। ਠੀਕ ਹੈ ਵੀਰੇ।
ਠੀਕ ਹੈ ਬਾਈ, ਠੀਕ ਆ।
ਤੇ ਭਰਾ ਆਪਾਂ ਨੇ ਗਾਈਡੈਂਸ ਕਰੀ, ਉਹਨਾਂ ਨੂੰ ਕਿਹਾ ਵੀਰੇ ਆਹ ਲੈ ਲਓ,
ਆਹ ਲੈ
ਆ ਲੈ ਲਓ।
ਜਿਹੜੇ ਸਾਡੇ ਗਾਈਡ ਤੇ ਚੱਲਣਾ ਤੁਸੀਂ ਇਹ ਮੋਟਰਸਾਈਕਲ ਲੈ ਲਓ, ਸਾਡੀ ਜ਼ਿੰਮੇਵਾਰੀ ਹੈ ਮੋਟਰਸਾਈਕਲ
ਲਓ ਬਾਈ। ਠੀਕ ਆ ਬਾਈ।
ਠੀਕ ਹੈ ਵੀਰੇ।
ਦੀ। ਭਰਾ ਆਪਣੀ ਹਰੇਕ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਜੇ ਕੋਈ ਭਰਾ ਆਪਾਂ ਨੂੰ ਕਹਿੰਦਾ ਤਾਂ ਉਹਨੂੰ ਆਪਾਂ ਆਪਦੀ ਪ੍ਰੈਫਰੈਂਸ ਤੇ ਜੋ ਸਭ ਤੋਂ ਚੰਗਾ ਹੁੰਦਾ ਉਹੀ ਕਹਿੰਦੇ ਆ ਵੀਰੇ।
ਹਰੇਕ ਦੀ ਆ ਬਾਈ। ਹਾਂ,
ਉਹੀ ਕਹਿੰਦੇ ਆ। ਠੀਕ ਹੈ ਵੀਰੇ, ਠੀਕ ਹੈ, ਬਹੁਤ ਵਧੀਆ ਗੱਲ।
ਪ੍ਰੈਫਰੈਂਸ ਠੀਕ ਆ ਬਾਈ।
ਪੀ ਯੂ ਜੀ ਤੇਈ ਸੌ ਨੰਬਰ ਹੈ ਵੀਰੇ।
ਠੀਕ ਹੈ, ਪਾਸਿੰਗ ਮਤਲਬ ਖਤਮ ਗਿਆ ਵੀਰੇ ਤੁਸੀਂ?
ਤੇਈ ਸੌ ਨੰਬਰ
ਹਾਂ, ਪਾਸਿੰਗ ਇਹਦੀ ਭਰਾ ਖਤਮ ਹੈ। ਇਹ ਜਿਵੇਂ ਕਿਸੇ ਨੇ ਸ਼ੌਂਕੀ ਬੰਦੇ ਨੇ ਵੀ ਆਈ ਪੀ ਨੰਬਰ ਵਾਲਾ ਰੱਖਣਾ, ਘੱਟ ਪੈਸਿਆਂ ਦਾ ਸ਼ੌਂਕ ਪੂਰਾ ਕਰਨਾ ਹੈ, ਇਹਦੀ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰੇ ਆਪਣੀ।
ਜੀ ਬਾਈ। ਪੈਂਹਠ ਹਜ਼ਾਰ ਬਾਈ।
ਪੈਂਹਠ ਹਜ਼ਾਰ।
ਹਜ਼ਾਰ ਵੀਰੇ ਇੰਜਣ ਗੇਅਰ ਦੀ ਵੀਰੇ ਅਠਾਸੀ ਮਾਡਲ ਦੀ ਵੀ ਜ਼ਿੰਮੇਵਾਰੀ ਹੋਊਗੀ।
ਮਤ
ਜ਼ੀਰੋ ਤਿੰਨ ਦੋ ਹਜ਼ਾਰ ਪੰਦਰਾਂ ਮਾਡਲ ਫਸਟ ਓਨਰ ਹੈਗਾ।
ਠੀਕ ਹੈ ਵੀਰੇ।
ਫਸਟ ਓਨਰ ਬਾਈ।
ਇਹ ਕੰਪਨੀ ਕੰਡੀਸ਼ਨ ਚ ਹੈ ਵੀਰੇ, ਚੱਕਿਆਂ ਚ ਇਹਦੇ ਲਾਏ ਵਗੈਰਾ ਨਹੀਂ ਲੱਗੇ ਹੋਏ ਮੋਟਰਸਾਈਕਲ ਦੇ।
ਠੀਕ ਆ ਬਾਈ, ਠੀਕ।
ਆ ਵੀਰੇ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਭਰਾ, ਤੁਸੀਂ ਦੱਸੋ ਜੀ?
ਹੋਰ ਬਾਈ ਕੰਮ ਕਾਰ ਆਪਣਾ?
ਕੰਮ ਕਾਰ ਜਮਾ ਓਕੇ ਆ।
ਜਮਾ ਓਕੇ ਬਾਈ। ਤੇ ਬਾਈ ਆਪਣਾ ਨਾਮ ਦੱਸੋ ਪਹਿਲਾਂ ਤਾਂ।
ਮੇਰਾ ਨਾਮ ਵੀਰੇ ਗਗਨ ਹੈਗਾ ਤੇ ਆਪਾਂ ਸੁਨਾਮ ਦੁਕਾਨ ਕੀਤੀ ਹੋਈ ਹੈ, ਬੰਬੂ ਕਾਟ ਪੁਆਇੰਟ ਦੇ ਨਾਮ ਤੇ ਦੁਕਾਨ ਹੈ ਆਪਣੀ।
ਹਾਂਜੀ ਹਾਂਜੀ ਜੀ ਜੀ ਬਾਈ।
ਸਪੈਸ਼ਲ ਬੁਲਟਾਂ ਦੀ ਭਰਾ ਆਪਣਾ ਕੰਮ ਹੈਗਾ।
ਸਪੈਸ਼ਲ ਬੁਲਟਾਂ ਦੀ ਆ ਬਾਈ।
ਹਾਂ, ਸਪੈਸ਼ਲ ਇਕੱਲੇ ਬੁਲਟਾਂ ਦਾ ਵੀਰੇ।
ਤੇ ਇਹ ਤੋਂ ਬਿਨਾਂ ਹੋਰ ਮੋਟਰਸਾਈਕਲ ਬਾਈ ਕੋਈ ਹੋਰ ਕੰਪਨੀ ਦੇ?
ਨਹੀਂ, ਹੋਰ ਕਿਸੇ ਮੋਟਰਸਾਈਕਲ ਦਾ ਕੰਮ ਨਹੀਂ ਭਰਾ।
ਇੱਕ ਵਾਰੀ ਕੰਟੈਕਟ ਨੰਬਰ ਬੋਲ ਦਿਓ ਵੀਰੇ ਆਪਣਾ।
ਅਠਾਨਵੇਂ ਇੱਕ ਸੌ ਇਕਵੰਜਾ ਵੀਹ ਸੱਤ ਸੌ ਬੱਤੀ ਵੀਰੇ।
ਵੀਹ ਸੱਤ ਸੌ ਬੱਤੀ। ਠੀਕ ਹੈ ਵੀਰੇ।
ਠੀਕ ਆ ਬਾਈ, ਠੀਕ ਆ
ਤੇ ਇਸ ਟਾਈਮ ਆਪਣੇ ਕੋਲੇ ਬੁਲਟ ਕਿੰਨੇ ਅਵੇਲੇਬਲ ਨੇ ਵੀਰੇ?
ਆਪਣੇ ਕੋਲ ਇਸ ਟਾਈਮ ਹੋਣਗੇ ਵੀਰੇ ਤੇਰਾਂ ਤੋਂ ਚੌਦਾਂ ਨਾਗਾ, ਪਲੱਸ ਇੱਕ ਦੋ ਆਪਣੇ ਘਰ ਖੜੇ ਨੇ, ਕਿਉਂ ਦੁਕਾਨ ਛੋਟੀ ਹੈ ਵੀਰੇ, ਹਜੇ ਲਾਉਣ ਦਾ ਉਹ ਨਹੀਂ ਹੈਗਾ ਜਗ੍ਹਾ ਇਹਦੀ ਥੋੜੀ ਜਿਹੀ
ਠੀਕ ਹੈ ਵੀਰੇ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ
ਬਾਈ।
ਉਹਦੇ ਕਰਕੇ।
ਬਾਈ।
ਇਹ ਇਹ ਕੰਮ ਕਰਦੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਵੈਸੇ?
ਵੀਰੇ ਆਪਾਂ ਨੂੰ ਤਿੰਨ ਸਾਲ ਹੋ ਗਏ ਕੰਮ ਕਰਦਿਆਂ ਨੂੰ, ਪਰ ਸ਼ਹਿਰ 'ਚ ਦੁਕਾਨ ਆਪਾਂ ਨੇ ਦੋ ਕੁ ਮਹੀਨੇ ਪਹਿਲਾਂ ਹੀ ਕਰੀ ਹੈ।
ਦੋ ਕੁ ਮਹੀਨੇ ਪਹਿਲਾਂ ਕੀਤੀ ਆ ਬਾਈ।
ਹਾਂ, ਪਹਿਲਾਂ ਘਰ ਕੰਮ ਕਰਦੇ ਸੀ ਵੀਰੇ।
ਮਤਲਬ ਤਜਰਬਾ ਚੰਗਾ ਆਪਾਂ ਨੂੰ ਬਾਈ।
ਹਾਂ, ਤਜਰਬਾ ਬਥੇਰਾ ਵੀਰੇ।
ਠੀਕ ਆ ਬਾਈ। ਹੁਣ ਆਪਾਂ ਬੁਲਟ ਦਿਖਾਈ ਜਿਹੜੇ ਆਪਣੇ ਇਸ ਟਾਈਮ ਅਵੇਲੇਬਲ ਹੈਗੇ ਨੇ ਕੋਈ।
ਹਾਂਜੀ ਹਾਂ ਵੀਰੇ, ਆ ਜਾਓ
ਕਿੱਥੋਂ ਸ਼ੁਰੂ ਕਰੀਏ ਬਾਈ?
ਦਿਖਾਓ ਵੀਰੇ।
ਆ ਜਾਓ ਭਰਾ, ਕਿਤੋਂ ਮਰਜ਼ੀ ਜਦੋਂ ਤੁਹਾਡਾ ਜੀ ਕਰਦਾ।
ਉਧਰੋਂ ਕਰ ਲਓ ਵੀਰੇ ਚਲੋ।
ਉਧਰ ਕਰ ਲੈਣਾ ਬਾਈ, ਕੋਈ ਚੱਕਰ ਨਹੀਂ ਬਾਈ, ਇਧਰੋਂ ਮਰਜ਼ੀ ਬਾਈ। ਬਾਈ ਪਹਿਲਾਂ ਆਪਾਂ ਗੱਲ ਦੱਸਦੀ ਵੀ ਜਿਹੜੇ ਆਹ ਜਿੰਨੇ ਆਪਣੇ ਬੁਲਟ ਖੜੇ ਨੇ ਬਾਈ, ਲੋਨ ਦੀ ਸੁਵਿਧਾ ਸਾਰੇ ਲਈ ਉਪਲਬਧ ਹੈ?
ਹਾਂਜੀ ਹਾਂ ਭਰਾ, ਸਾਰੇ ਬੁਲਟਾਂ ਦੇ ਲੋਨ ਦੀ ਸੁਵਿਧਾ ਉਪਲਬਧ ਹੈ ਭਰਾ।
ਹਾਂਜੀ
ਕਾਗਜ਼ ਪੱਤਰ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਕੋਈ ਵੀ ਬੁਲਟ ਤੁਸੀਂ ਖਰੀਦਦੇ ਹੋਗੇ ਲੋਨ
ਠੀਕ ਹੈ ਵੀਰੇ।
ਜੀ
ਕਰਾਉਣ ਦੀ ਆਪਣੀ ਜ਼ਿੰਮੇਵਾਰੀ ਹੈ ਭਰਾ, ਬੁਲਟ
ਠੀਕ ਆ ਬਾਈ।
ਠੀਕ ਹੈ ਬਾਈ।
ਦੀ ਓਰੀਜਨਲ ਦੀ ਆਪਣੀ ਜ਼ਿੰਮੇਵਾਰੀ ਹੈ।
ਓਕੇ ਵੀਰੇ। ਡਾਊਨ ਪੇਮੈਂਟ ਬਾਈ ਮਤਲਬ ਕਿੰਨੀ ਕੁ ਕੀ?
ਵੀਰੇ ਅਸੀਂ ਹਾਫ ਪੇਮੈਂਟ ਭਰਵਾਉਂਦੇ ਆਂਗੇ। ਦੇਖੋ, ਕਈ ਦਸ ਪੰਦਰਾਂ ਹਜ਼ਾਰ ਭਰਾ ਕੇ ਵੀ ਲੋਨ ਕਰ ਦਿੰਦੇ ਨੇ ਭਰਾ, ਉਹ 'ਚ ਜੈਸੀ ਜਿਹਦੀ ਚੀਜ਼ ਦੀ ਕੁਆਲਿਟੀ ਹੁੰਦੀ ਆ, ਆਪਣੇ ਕੋਲ
ਅੱਛਾ ਅੱਛਾ, ਹਾਂ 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 ਹਾਂ,
ਜੀ।
ਠੀਕ ਹੈ।
ਕੁਆਲਿਟੀ ਵਾਲੀ ਚੀਜ਼ ਹੁੰਦੀ ਆ ਭਰਾ, ਇਸੇ ਕਰਕੇ ਆਪਾਂ ਹਾਫ ਪੇਮੈਂਟ ਭਰਾਉਂਦੇ ਹਾਂ, ਅੱਧੇ ਪੈਸੇ ਪਹਿਲਾਂ ਲੈਂਦੇ ਆਂਗੇ।
ਮਤਲਬ ਅੱਧੇ ਪੈਸੇ ਪਹਿਲਾਂ ਲੈ ਲੈਣੇ ਹੋ?
ਮਤਲਬ ਲੱਖ ਦਾ ਜਿਵੇਂ ਬੁਲਟ ਆ, ਆਪਾਂ ਪੰਜਾਹ ਹਜ਼ਾਰ ਪਹਿਲਾਂ
ਠੀਕ ਹੈ ਵੀਰੇ,
ਆਪਾਂ ਪੰਜਾਹ ਹਜ਼ਾਰ ਰੁਪਇਆ ਪਹਿਲਾਂ ਭਰਾਉਣੇ ਆ ਵੀਰੇ, ਠੀਕ ਹੈ।
ਭਰਾਵਾਂਗੇ ਬਾਈ, ਭਰਾਉਣੇ ਆ ਬਾਈ, ਭਰਾਉਣੇ ਆ।
ਬਾਕੀ ਟਾਈਮ ਤੇ ਐਡਜਸਟ ਹੋ ਜਾਂਦਾ ਵੀਰੇ, ਦਸ ਪੰਜ ਹਜ਼ਾਰ ਦਾ ਉਧਰ ਉਧਰ ਚੱਲ ਜਾਂਦਾ, ਕੋਈ ਦਿੱਕਤ ਨਹੀਂ ਹੈਗੀ।
ਠੀਕ ਆ ਬਾਈ।
ਠੀਕ ਹੈ ਵੀਰੇ।
ਤੇ ਬਾਈ ਆਪਾਂ ਜਿਹੜੀ ਕਸਟਮਰ ਨੂੰ ਆਪਾਂ ਸੁਵਿਧਾ ਦਿੰਦੇ ਆਪਦੇ ਵੱਲੋਂ, ਆਪਣੀ ਫਰਮ ਵੱਲੋਂ, ਉਹ ਕਿਹੜੀਆਂ ਨੇ ਬਈ, ਉਹ ਦੱਸ ਦੇ ਇੱਕ ਵਾਰ ਬਾਈ।
ਚੱਲ ਲੋਨ ਪਰਮਾ ਵੀਰੇ,
ਕੋਈ ਵੀ, ਹਾਂ, ਮਤਲਬ ਵੀ ਆਪਣੀ ਸਰਵਿਸ ਦੀ ਹੋਈ ਆ, ਆਪਾਂ ਕੋਈ ਬਾਤ ਕੱਲ ਨੂੰ ਵੀ ਕੋਈ ਮਤਲਬ ਹਾਂ ਬੈਨੀਫਿਟ ਦੇ ਰਹੇ ਹੋ ਤੁਸੀਂ,
ਜਿਹੜਾ ਮਤਲਬ ਕਸਟਮਰ ਤੁਸੀਂ ਬੈਨੀਫਿਟ ਦੇ ਸਕੋ ਥੋੜਾ ਜਿਹਾ।
ਬੈਨੀਫਿਟ ਵੀਰੇ ਸਭ ਤੋਂ ਪਹਿਲਾਂ ਤਾਂ ਆਪਾਂ ਕੈਸ਼ ਕਾਪੀ ਦਾ ਬੁਲਟ ਵੇਚ ਦਿਆਂਗੇ। ਕੋਈ ਲੋਨ ਵਾਲਾ ਜਿਹੜੇ ਦੇ ਪੁਰਾਣਾ ਲੋਨ ਖੜਾ ਉਹ ਬੁਲਟ ਨਹੀਂ ਹੁੰਦਾ।
ਓਕੇ ਵੀਰੇ। ਹਾਂ ਨਾ, ਇਹ ਵੀ ਗੱਲ ਵਧੀਆ ਬਾਈ, ਠੀਕ ਹੈ।
ਸਭ ਤੋਂ ਬੜੀ, ਕਿਉਂਕਿ ਭਰਾ ਲੋਨ ਲਾਉਣ 'ਚ ਹੀ ਬੰਦੇ ਦੇ ਵਾਲ ਚਿੱਟੇ ਹੋ ਜਾਂਦੇ ਨੇ ਜੇ ਕੋਈ ਪੁਰਾਣਾ ਖੜਾ ਹੋਵੇ।
ਹੂੰ, ਹਾਂ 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 ਹਾਂ,
ਇਹ ਤਾਂ ਹੈ ਬਾਈ। ਹਾਂ
ਕਾਗਜ਼ ਪੱਤਰ ਦੀ ਜ਼ਿੰਮੇਵਾਰੀ ਆਪਣੀ ਹੁੰਦੀ ਹੈ ਵੀਰੇ, ਮੋਟਰਸਾਈਕਲ ਦੀ ਸਰਵਿਸ ਕਰਕੇ ਦਿੰਦੇ ਆ, ਓਰੀਜਨਲ ਮੋਟਰਸਾਈਕਲ ਦੀ ਜ਼ਿੰਮੇਵਾਰੀ ਹੁੰਦੀ ਹੈ, ਇੱਕ ਮਹੀਨੇ ਦੀ ਆਪਣੀ ਗਾਰੰਟੀ ਹੁੰਦੀ ਹੈ ਵੀਰੇ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਤੇ ਕੱਲ ਨੂੰ ਵਾਪਸ ਮੋਟਰਸਾਈਕਲ ਕਿਸੇ ਨੇ ਕਟਵਾਉਣਾ ਹੈ, ਅੱਠ ਤੋਂ ਦਸ ਹਜ਼ਾਰ ਰੁਪਏ ਦੇ ਘਾਟੇ ਨਾਲ ਵੀਰੇ, ਜਿਵੇਂ ਡੇਢ ਲੱਖ ਦਾ ਮੋਟਰਸਾਈਕਲ ਇੱਕ ਲੱਖ ਚਾਲੀ ਵੇਲੇ ਤਰਤਾਲੀ ਹਜ਼ਾਰ ਦਾ ਆਪਾਂ ਕੱਟ ਲੈਂਦੇ ਆ ਕੰਡੀਸ਼ਨ ਦੇਖ ਕੇ।
ਹਾਂਜੀ, ਜੋ ਮਰਜ਼ੀ ਕਟਾ ਲਓ।
ਠੀਕ ਆ ਬਾਈ, ਠੀਕ ਆ, ਠੀਕ
ਠੀਕ ਹੈ ਵੀਰੇ, ਅੱਛਾ
ਹੱਦ ਤੋਂ ਹੱਦ ਦਸ ਹਜ਼ਾਰ ਰੁਪਏ ਘਟਦਾ ਵੀਰੇ ਮੋਟਰਸਾਈਕਲ ਦਾ,
ਜੀ ਬਾਈ।
ਠੀਕ ਹੈ ਵੀਰੇ। ਅੱਛਾ,
ਸਾਲ ਨੂੰ ਕਟਾਵੇ, ਦੋ ਨੂੰ ਕਟਾਵੇ, ਟਾਈਮ ਤੇ ਹੋ ਸਕਦਾ ਭਰਾ ਉਸ ਟਾਈਮ ਰੇਟ ਵਧੇ ਹੋਣ, ਆਪਾਂ ਪੂਰਿਆਂ ਦਾ ਜਾਂ ਵੱਧ ਦਾ ਵੀ ਕੱਟ ਲਈਏ।
ਵਧੀਆ, ਹੁਣ ਵੱਧ ਕੱਟ ਲਈਏ
ਵੱਧਦਾ
ਹੋਏ ਨੇ
ਬਾਈ।
ਵੀ ਕੱਟ ਲਈ।
ਕਈ ਕੇਸ ਆਪਣੇ ਨਾਲ, ਆਪਾਂ ਵੱਧ ਦੇ ਵੀ ਕੱਟੇ ਨੇ ਜਿੰਨੇ ਨੇ ਦਿੱਤੇ ਨੇ।
ਅੱਛਾ, ਵੱਧਦੇ ਵੀ ਕੱਟੇ ਨੇ ਵੀਰੇ।
ਠੀਕ ਆ ਬਾਈ, ਠੀਕ ਬਾਈ।
ਠੀਕ ਹੈ ਬਾਈ।
ਗਾਰੰਟੀ ਕਾਹਦੀ ਕਾਹਦੀ ਆਪਣੀ ਇੱਕ ਮਹੀਨੇ ਦੀ, ਉਹ ਦੱਸ ਦਿਓ ਮਾੜਾ ਜਿਹਾ।
ਗਾਰੰਟੀ ਭਰਾ ਇੰਜਣ ਗੇਅਰ ਦੀ ਜ਼ਿੰਮੇਵਾਰੀ ਹੈ। ਕੋਈ ਬਾਡੀ ਲਾਈਨ ਮਹੀਨੇ 'ਚ ਕੋਈ ਤੁਹਾਨੂੰ ਪੇਂਟ ਕਹਿੰਦਾ ਹੈਗਾ, ਵੈਸੇ ਤਾਂ
ਜੀ ਬਾਈ,
ਹਾਂ ਵੀਰੇ,
ਸਾਹਮਣੇ ਦਿਖਦਾ ਹੁੰਦਾ, ਪਰ ਫਿਰ ਵੀ ਕੋਈ ਤੁਹਾਨੂੰ ਮਹੀਨੇ 'ਚ ਪੇਂਟ ਕਹਿੰਦਾ, ਫੋਟੋਆਂ ਖਿੱਚ ਕੇ ਲੈ ਜਾਓ ਵੀਰੇ ਮੋਟਰਸਾਈਕਲ ਦੀਆਂ ਜਿੱਦੇ ਆਪਾਂ ਤੋਂ ਲੈਣੇ ਹੋਗੇ।
ਜੀ ਬਾਈ,
ਜੇ
ਠੀਕ ਹੈ ਵੀਰੇ,
ਹਾਂ
ਉਹਦੇ ਨਾਲੋਂ ਕੋਈ ਬਦਲਾਅ, ਮਤਲਬ ਕਿ ਬਾਡੀ ਲਾਈਨ 'ਚ ਕੋਈ ਪੇਂਟ ਕਹਿੰਦਾ, ਤਾਂ ਆਪਾਂ ਮੋਟਰਸਾਈਕਲ ਵਾਪਸ ਲਵਾਂਗੇ, ਸਾਰੀ ਕੋਸਟ ਮੋੜਾਂਗੇ ਵੀਰੇ, ਇੱਕ ਰੁਪਈਆ ਕੱਟਦੇ ਨਹੀਂ ਹੈਗੇ।
ਹਾਂਜੀ ਹਾਂਜੀ,
ਠੀਕ ਹੈ ਵੀਰੇ,
ਕੱਟ ਦੇਣੀ ਹੈਗੇ ਬਾਈ।
ਹਾਂ
ਠੀਕ ਹੈ।
ਤੇ ਬਾਈ ਹੁਣ ਸ਼ੁਰੂ ਕਰੀਏ ਆਪਾਂ ਬੁਲਟਾਂ ਤੋਂ ਬਾਈ।
ਹਾਂਜੀ ਭਰਾ।
ਹਾਂਜੀ,
ਆਏ ਬਾਈ, ਇਹਦੇ ਬਾਰੇ ਦੱਸ ਪਹਿਲਾਂ ਵੀ ਆਹ ਪਹਿਲਾਂ ਖੜਿਆ ਆਪਣੇ ਲਵੇ।
ਵੀਰੇ ਸਭ ਤੋਂ ਪਹਿਲਾਂ ਆਪਣੇ ਕੋਲ ਸਤਾਰਾਂ ਮਾਡਲ ਹੈਗਾ,
ਠੀਕ ਆ ਬਾਈ,
ਸਤਾਰਾਂ ਮਾਡਲ ਵੀਰੇ।
ਸੈਕੰਡ ਓਨਰ ਹੈਗਾ,
ਸੈਕਿੰਡ ਓਨਰ ਆ ਬਾਈ,
ਠੀਕ ਹੈ ਵੀਰੇ,
ਉਣੰਜਾ ਨੰਬਰ ਹੈ ਤੇ ਭਰਾ ਸਾਰਾ ਮੋਟਰਸਾਈਕਲ ਓਰੀਜਨਲ ਹੈਗਾ, ਸਾਰਾ
ਸਾਰਾ ਓਰੀਜਨਲ ਆ ਬਾਈ।
ਠੀਕ ਹੈ,
ਓਰੀਜਨਲ ਮੋਟਰਸਾਈਕਲ ਹੈ ਭਰਾ। ਤੇ ਇਹਦੀ
ਠੀਕ
ਠੀਕ ਹੈ ਬਾਈ,
ਡਿਮਾਂਡ ਆਪਣੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਹੈ ਵੀਰੇ।
ਠੀਕ ਹੈ ਵੀਰੇ।
ਇੱਕ ਲੱਖ ਪੈਂਹਠ ਹਜ਼ਾਰ ਬਾਈ।
ਹਾਂ
ਇਹ ਨੰਬਰ ਹੈ ਵੀਰੇ?
ਡਾਊਨ ਪੇਮੈਂਟ ਬਾਈ, ਡਾਊਨ ਪੇਮੈਂਟ ਕਿੰਨੀ ਹੋਈ ਇਹਦੀ ਆਪਣੀ?
ਹਾਂਜੀ ਭਰਾ, ਇਹਦੇ ਆਪਣੀ ਭਰਾ ਐਵੇਂ ਲਾ ਲਓ ਸੱਤਰ ਤੋਂ ਪਝੱਤਰ ਹਜ਼ਾਰ ਦੀ ਡਾਊਨ ਪੇਮੈਂਟ ਲੈ ਕੇ ਆਪਾਂ ਲੋਨ ਕਰਵਾ ਲਓ।
ਠੀਕ ਹੈ ਵੀਰੇ, ਲਾਏ ਲੋਏ ਪਏ ਹੋਏ ਨੇ ਬਾਈ ਪਏ।
ਲੋਨ ਕਰਵਾ ਦਾਂਗੇ ਬਾਈ।
ਹਾਂ, ਅਲਾਏ ਪਏ ਹੋਏ ਨੇ ਵੀਰੇ।
ਠੀਕ ਹੈ ਵੀਰੇ। ਇਹ ਵੀਰੇ ਸੈਂਸਰ ਦੇ ਨਾਲ ਦਾ ਹੈ ਕਿ ਅੱਡ ਦਾ ਇਹ?
ਨਹੀਂ, ਇਹਦੇ ਵਿੱਚ ਵੀਰੇ ਵਿੰਡ ਸਲੈਂਸਰ ਚੇਂਜ ਹੈ, ਜਿਹੜੇ ਚ ਆਪਾਂ ਨੂੰ ਜਿਵੇਂ ਵੀ ਭਰਾ ਆ ਜਾਂਦਾ ਹੈ, ਲਮਸਮ ਆਪਣੇ ਜ਼ਿਆਦਾ ਮੋਟਰਸਾਈਕਲਾਂ 'ਚ ਓਰੀਜਨਲ ਸਲੈਂਸਰ ਹੁੰਦੇ ਨੇ, ਓਰੀਜਨਲ ਬੈਂਡ ਹੁੰਦੇ ਨੇ, ਤੇ ਜਿਹੜੇ 'ਚ ਜਿਵੇਂ ਆ ਜਾਂਦਾ ਬਾਕੀ ਆਪਾਂ ਉਵੇਂ ਹੀ ਦਿੰਦੇ ਆ ਭਰਾ।
ਠੀਕ ਹੈ, ਹਾਂ ਵੀਰੇ, ਠੀਕ ਹੈ ਵੀਰੇ,
ਜੀ ਬਾਈ।
ਠੀਕ ਹੈ ਵੀਰੇ। ਅੱਛਾ, ਓਕੇ
ਹਾਂਜੀ।
ਤੇ ਬਾਈ ਦੂਜਾ ਉਹਦੇ ਬਾਰੇ ਦੱਸ ਦੇ ਮਾੜਾ ਬਾਈ।
ਇਸ ਤੋਂ ਵਾਲਾ ਵੀਰੇ ਦੋ ਹਜ਼ਾਰ ਵੀਹ ਮਾਡਲ ਕਾਰਬੋਰੇਟਰ ਵਾਲਾ ਵੀਰੇ, ਇਹਦੀ ਹਜੇ ਸਫਾਈ ਚੱਲ ਰਹੀ ਹੈ, ਇਹਦੀ ਬਫਿੰਗ ਅੱਜ ਕਰੀ ਹੈ, ਇਸੇ ਕਰਕੇ ਇਹਦਾ ਵਿੰਡ ਸਲੈਂਸਰ ਖੁੱਲਿਆ ਪਿਆ। ਇਹਦੇ ਓਰੀਜਨਲ ਵਿੰਡ ਸਲੈਂਸਰ ਹੈ, ਕੰਪਨੀ ਰਿਕਾਰਡ ਚੁਰਾਨਵੇਂ ਸੌ ਕਿਲੋਮੀਟਰ ਚੱਲਿਆ ਹੋਇਆ ਮੋਟਰਸਾਈਕਲ ਹੈ ਵੀਰੇ ਇਹ,
ਠੀਕ ਹੈ ਵੀਰੇ,
ਜੀ ਬਾਈ ਜੀ ਜੀ
ਠੀਕ ਹੈ ਵੀਰੇ,
ਤੇ ਸਾਰਾ ਮੋਟਰਸਾਈਕਲ ਓਰੀਜਨਲ ਹੈ ਵੀਰੇ, ਅਲਾਏ ਵਗੈਰਾ ਲੱਗੇ ਹੋਏ ਨੇਗੇ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਤੇ ਇਹਦੀ ਦੋ ਲੱਖ ਪੰਜ ਹਜ਼ਾਰ ਦੀ ਡਿਮਾਂਡ ਹੈ ਵੀਰੇ।
ਡਿਮਾਂਡ ਆ ਬਾਈ, ਮੌਕੇ ਤੇ ਮਾਣ ਦਾਣਾ ਭਾਈ ਕਰਨਾ
ਹਾਂ, ਮਾਨਤਾਨ ਹੋ ਜਾਊਗਾ ਭਰਾ, ਤੁਹਾਡੇ ਚੈਨਲ ਦੇ ਥਰੂ ਆਉਂਦਾ ਉਹਦਾ ਐਕਸਟਰਾ ਮਾਨਤਾਨ ਕਰਾਂਗੇ।
ਐਕਸਟਰਾ ਮਾਣ ਦੇਣਾ ਬਾਈ। ਧੰਨਵਾਦ ਨਾਲ ਧੰਨਵਾਦ ਬਾਈ।
ਠੀਕ ਠੀਕ ਹੈ ਵੀਰੇ, ਠੀਕ ਹੈ। ਮਤਲਬ ਕਿ ਪਏ ਵੀਰੇ ਹੁਣ ਸੱਠ ਸੱਤਰ ਸੱਤਰ ਪਰਸੈਂਟ ਟਾਇਰ ਪਏ ਨੇ, ਤੁਸੀਂ ਦੇਖ ਸਕਦੇ ਹੋ।
ਇਹ ਵੀਰੇ ਪਚਾਸੀ ਪੈਸੇ ਟਾਇਰ ਨੇ ਘੱਟ ਤੋਂ ਘੱਟ ਭਰਾ।
ਅੱਛਾ, ਪਚਾਸੀ ਨੇ ਬਾਈ ਘੱਟੋ ਘੱਟ ਇਹ।
ਪਚਾਸੀ ਬਾਈ। ਬਾਈ ਇੱਕ ਇਹ ਦੱਸ ਦੇ ਬਈ ਕਾਰਬੋਰੇਟਰ ਤੇ ਸੈਂਸਰ ਵਾਲੇ ਕੀ ਫਰਕ ਹੁੰਦਾ ਬਾਈ?
ਠੀਕ ਹੈ ਵੀਰੇ।
ਸੈਂਸਰ ਤੇ ਕਾਰਬੋਰੇਟਰ ਦਾ ਭਰਾ ਦੇਖੋ, ਦੋ ਹਜ਼ਾਰ ਵੀਹ ਚ ਤੀਜੇ
ਹਾਂ ਵੀਰੇ।
ਹਾਂਜੀ,
ਮਹੀਨੇ ਤੱਕ ਕਾਰਬੋਰੇਟਰ ਵਾਲੇ ਆਏ ਨੇ, ਅਪ੍ਰੈਲ ਤੋਂ ਲੈ ਕੇ ਸੈਂਸਰ ਵਾਲੇ ਬੁਲਟ ਸ਼ੁਰੂ ਹੋ ਗਏ।
ਕਾਰਬੋਰੇਟਰ ਵਾਲੇ।
ਓਕੇ ਵੀਰੇ, ਠੀਕ ਹੈ।
ਤੇ ਭਰਾ ਜਿਹੜੇ ਸੈਂਸਰਾਂ ਵਾਲਾ ਬੁਲਟ ਹੈ, ਜਿਵੇਂ ਵੀਹ ਮਾਡਲ ਤੁਸੀਂ ਲੈਂਦੇ ਹੋ ਤਾਂ ਤੁਹਾਨੂੰ ਵੀਹ ਤੋਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਸਸਤਾ ਮਿਲ ਜੂਗਾ।
ਠੀਕ ਆ ਬਾਈ,
ਠੀਕ ਹੈ ਵੀਰੇ।
ਠੀਕ ਆ ਬਾਈ,
ਉਹਦੇ 'ਚ ਥੋੜ੍ਹੀਆਂ ਬਹੁਤੀਆਂ ਦਿੱਕਤਾਂ ਆ ਜਾਂਦੀਆਂ ਨੇ ਵੀਰੇ, ਜਦੋਂ ਲੰਬਾ ਚੱਲ ਜਾਂਦਾ ਬੁਲਟ, ਲਾ ਲਓ ਵੀਹ ਹਜ਼ਾਰ ਚੱਲ ਗਿਆ, ਬਾਈ ਹਜ਼ਾਰ ਚੱਲ ਗਿਆ, ਉਦੋਂ ਬਾਅਦ ਥੋੜ੍ਹੀਆਂ ਬਹੁਤੀਆਂ ਦਿੱਕਤਾਂ ਆਉਣ ਲੱਗ ਜਾਂਦੀਆਂ।
ਹਾਂ ਬਾਈ। ਠੀਕ ਹੈ ਵੀਰੇ।
ਵੀਹ ਤੇ ਇੱਕੀ ਮਾਡਲ, ਬਾਈ ਤੇਈ ਮਾਡਲ ਕਾਮਯਾਬ ਨੇ ਸੈਂਸਰਾਂ ਵਾਲੇ, ਤੇ
ਕਾਮਯਾਬ ਨੇ ਬਾਈ,
ਠੀਕ ਹੈ ਵੀਰੇ।
ਵੀਹ ਤੇ ਇੱਕੀ ਦੀ ਲਮਸਮ ਥੋੜ੍ਹੀ ਬਹੁਤੀ ਦਿੱਕਤ ਹੈਗੀ ਆ ਭਰਾ, ਦੇਖੀ ਗਈ ਹੈਗੀ, ਕਈ ਬੁਲਟ ਆਪਾਂ ਲੈਤੇ ਨੇ ਉਦੋਂ
ਹੈਗੀ ਆ ਬਾਈ।
ਹਾਂਜੀ ਹਾਂਜੀ।
ਪਹਿਲਾਂ, ਕਈ ਵਾਰ ਦਿੱਕਤ ਦੇਖੀ ਹੈ ਵੀਰੇ ਉਹਨਾਂ 'ਚ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਭਰਾ।
ਤੇ ਬਾਈ ਜਦੋਂ ਆਪਣੇ ਕਸਟਮਰ ਉਰੇ ਪਹੁੰਚਦਾ ਹਨਾ, ਤੁਸੀਂ ਮਾੜੀ ਜਿਹੀ ਗਾਈਡੈਂਸ ਕਰਦੇ ਨੇ ਵੀ ਤੁਹਾਨੂੰ ਆਹ ਵੀ ਆਹ ਲੈਣਾ ਚਾਹੀਦਾ, ਕਈ ਵਾਰ ਨਹੀਂ ਪਤਾ ਹੁੰਦਾ ਨਾ ਬਾਈ।
ਹਾਂਜੀ ਭਰਾ, ਜਿਹੜਾ ਕਈ ਵਾਰ ਵੀਰੇ ਕਈ ਕਸਟਮਰ ਹੁੰਦੇ ਨੇ ਸਾਡੇ ਤੇ ਗੱਲ ਸਿੱਟ ਦਿੰਦੇ ਨੇ ਵੀ
ਹਾਂ ਬਾਈ,
ਠੀਕ ਹੈ ਵੀਰੇ।
ਵੀਰੇ ਤੁਹਾਨੂੰ ਜੋ ਚੰਗਾ ਲੱਗਦਾ ਹੈ।
ਹਾਂ ਬਾਈ, ਹਾਂ,
ਤੇ ਆ ਵੀਰੇ ਤੁਹਾਡੇ ਆਉਣ ਤੋਂ ਜਸਟ ਅੱਧਾ ਘੰਟਾ ਪਹਿਲਾਂ ਕਸਟਮਰ ਆਏ ਸੀਗੇ,
ਹਾਂਜੀ ਹਾਂਜੀ
ਠੀਕ ਹੈ ਵੀਰੇ।
ਤੇ ਉਹ ਮੈਨੂੰ ਕਹਿੰਦੇ ਵੀਰੇ ਆਪਣੇ ਕੋਲ ਤਿੰਨ ਪੰਦਰਾਂ ਮਾਡਲ ਖੜੇ ਨੇਗੇ,
ਹਾਂਜੀ ਜੀ,
ਠੀਕ ਹੈ ਵੀਰੇ।
ਤੇ ਉਹ ਕਹਿੰਦੇ ਵੀਰੇ ਜਿਹੜਾ ਤੁਹਾਡੇ ਹਿਸਾਬ ਨਾਲ ਸਹੀ ਹੈ ਸਾਨੂੰ ਉਹ ਪੰਦਰਾਂ ਦੱਸ ਦਿਓ।
ਠੀਕ ਹੈ ਬਾਈ,
ਠੀਕ ਹੈ ਬਾਈ।
ਆਪਾਂ ਕਿਹਾ ਕੋਈ ਗੱਲ ਨਹੀਂ ਵੀਰੇ, ਆਪਣੇ ਕੋਲੇ ਬਾਹਰ ਖੜਾ ਬਾਈ ਹਜ਼ਾਰ ਕਿਲੋਮੀਟਰ ਚੱਲਿਆ, ਫਸਟ ਓਨਰ, ਪੀ ਵੀ ਤੇਰਾਂ ਸੰਗਰੂਰ ਲੋਕਲ ਨੰਬਰ ਦਾ ਵੀਰੇ ਆਪਣੇ ਦਾ।
ਠੀਕ ਹੈ
ਲੋਕਲ, ਠੀਕ ਹੈ ਵੀਰੇ।
ਤੇ ਭਰਾ ਆਪਾਂ ਨੇ ਗਾਈਡੈਂਸ ਕਰੀ, ਉਹਨਾਂ ਨੂੰ ਕਿਹਾ ਵੀਰੇ ਆਹ ਲੈ ਲਓ, ਜਿਹੜੇ
ਬਾਈ, ਠੀਕ ਆ, ਆਹ ਲੈ ਲਓ ਬਾਈ।
ਆ ਲੈ ਲਓ।
ਸਾਡੇ ਗਾਈਡ ਤੇ ਚੱਲਣਾ ਤੁਸੀਂ ਇਹ ਮੋਟਰਸਾਈਕਲ ਲੈ ਲਓ, ਸਾਡੀ ਜ਼ਿੰਮੇਵਾਰੀ ਹੈ।
ਠੀਕ ਆ
ਮੋਟਰਸਾਈਕਲ
ਠੀਕ ਹੈ ਵੀਰੇ।
ਬਾਈ, ਹਰੇਕ ਦੀ ਆ ਬਾਈ, ਹਾਂ
ਦੀ ਭਰਾ ਆਪਣੀ ਹਰੇਕ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਜੇ ਕੋਈ ਭਰਾ ਆਪਾਂ ਨੂੰ ਕਹਿੰਦਾ ਤਾਂ ਉਹਨੂੰ ਆਪਾਂ ਆਪਦੀ ਪ੍ਰੈਫਰੈਂਸ ਤੇ ਜੋ ਸਭ ਤੋਂ ਚੰਗਾ ਹੁੰਦਾ ਉਹੀ ਕਹਿੰਦੇ ਆ ਵੀਰੇ।
ਉਹੀ ਕਹਿੰਦੇ ਆ। ਠੀਕ ਹੈ ਵੀਰੇ, ਠੀਕ ਹੈ, ਬਹੁਤ ਵਧੀਆ ਗੱਲ ਹੈ ਬਾਈ।
ਪ੍ਰੈਫਰੈਂਸ ਠੀਕ ਆ ਬਾਈ।
ਤੇ ਤੀਜੇ ਬੁਲਟ ਬਾਰੇ ਜਾਣਕਾਰੀ ਦਿਓ ਬਾਈ।
ਇਹਦੇ ਆ ਗਿਆ ਬਾਈ
ਤੀਜਾ ਬੁਲਟ ਵੀਰੇ ਇਹ ਅਠਾਸੀ ਮਾਡਲ ਹੈ।
ਆ ਤੀਜੇ ਬੁਲਟ
ਅਠਾਸੀ
ਅਠਾਸੀ ਮਾਡਲ ਹੈ ਵੀਰੇ ਇਹ।
ਹਾਂਜੀ ਭਰਾ, ਨੰਬਰ ਇਹਦਾ ਵੀ ਆਈ ਪੀ ਹੈ,
ਬਾਈ, ਨੰਬਰ ਬੋਲ ਇੱਕ ਵਾਰ ਇਹਦਾ।
ਬਾਈ
ਹਾਂ ਬਾਈ,
ਪਾਸਿੰਗ ਇਹਦੀ ਖਤਮ ਹੈ, ਪੀ ਯੂ ਜੀ ਤੇਈ ਸੌ ਨੰਬਰ ਹੈ ਵੀਰੇ।
ਨੰਬਰ ਤੇ ਪਾਸਿੰਗ ਮਤਲਬ ਖਤਮ ਕਿਹਾ ਵੀਰੇ ਤੁਸੀਂ?
ਤੇਈ ਸੌ ਨੰਬਰ
ਹਾਂ, ਪਾਸਿੰਗ ਇਹਦੀ ਭਰਾ ਖਤਮ ਹੈ। ਇਹ ਜਿਵੇਂ ਕਿਸੇ ਨੇ ਸ਼ੌਂਕੀ ਬੰਦੇ ਨੇ ਵੀ ਆਈ ਪੀ ਨੰਬਰ ਵਾਲਾ ਰੱਖਣਾ, ਘੱਟ ਪੈਸਿਆਂ ਦਾ ਸ਼ੌਂਕ ਪੂਰਾ ਕਰਨਾ ਹੈ,
ਹਾਂ ਵੀਰੇ।
ਜੀ ਬਾਈ,
ਇਹਦੀ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰੇ ਆਪਣੀ।
ਪੈਂਹਠ ਹਜ਼ਾਰ ਬਾਈ
ਪੈਂਹਠ ਹਜ਼ਾਰ।
ਹਜ਼ਾਰ ਵੀਰੇ ਇੰਜਨ ਗੇਅਰ ਦੀ ਵੀਰੇ ਅਠਾਸੀ ਮਾਡਲ ਦੀ ਵੀ ਜ਼ਿੰਮੇਵਾਰੀ ਹੋਊਗੀ।
ਮਤ। ਠੀਕ ਆ
ਅੱਛਾ ਵੀਰੇ।
ਹਾਂਜੀ
ਬਾਈ, ਠੀਕ ਆ, ਜ਼ਿੰਮੇਵਾਰੀ ਆਪਣੀ ਮਤਲਬ ਇਹਦੀ ਬਾਈ ਕਾਹਦੀ ਇੰਜੀਨੀਅਰ ਦੀ ਬਾਈ।
ਹਾਂਜੀ ਹਾਂ, ਇੰਜਨ ਗੇਅਰ ਦੀ ਵੀਰੇ ਅਠਾਸੀ ਮਾਡਲ ਦੀ ਵੀ ਆਪਣੀ ਜ਼ਿੰਮੇਵਾਰੀ ਹੈਗੀ।
ਠੀਕ ਹੈ ਵੀਰੇ।
ਜੇ ਕਹਿ ਦਈਏ ਬਾਈ ਸਭ ਤੋਂ ਸਸਤਾ ਮਤਲਬ ਅੱਜ ਦੇ ਟਾਈਮ ਤੇ ਮਤਲਬ ਅੱਜ ਦੇ ਟਾਈਮ
ਹਾਂ, ਆਪਣੇ ਕੋਲੇ ਅੱਜ ਆਪਣੀ ਦੁਕਾਨ 'ਤੇ ਸਭ ਤੋਂ ਸਸਤਾ ਮੋਟਰਸਾਈਕਲ ਇਹ ਹੈ ਵੀਰੇ।
ਇਹ ਆ ਬਾਈ। ਠੀਕ ਆ,
ਇਹ ਹੈ ਵੀਰੇ, ਠੀਕ ਹੈ।
ਹਾਂਜੀ ਹਾਂ,
ਠੀਕ ਆ ਬਾਈ, ਠੀਕ। ਇੱਕ ਆਹ ਆ ਗਿਆ ਬਾਈ, ਇਹਦੇ ਬਾਰੇ ਦੱਸ ਆਪਣੇ ਕੋਲ ਬਾਈ।
ਪੀ ਜ਼ੀਰੋ ਦੋ ਬਾਈ,
ਇਹ ਆ ਗਿਆ ਵੀਰੇ ਪੀ ਵੀ ਜ਼ੀਰੋ ਦੋ ਅੰਮ੍ਰਿਤਸਰ ਦਾ ਨੰਬਰ, ਤੇਰਾਂ ਮਾਡਲ ਹੈ, ਪਹਿਲੇ ਓਨਰ ਮੋਟਰਸਾਈਕਲ ਹੈ ਵੀਰੇ, ਇੱਕੀ,
ਜੀ ਬਾਈ,
ਫਸਟ ਓਨਰ ਹੈ ਵੀਰੇ।
ਹਾਂ ਫਸਟ ਓਨਰ ਹੈ ਤੇ ਇੱਕੀ ਹਜ਼ਾਰ ਕਿਲੋਮੀਟਰ ਚੱਲਿਆ ਹੋਇਆ ਮੋਟਰਸਾਈਕਲ ਹੈ।
ਹਾਂਜੀ।
ਜੀ ਬਾਈ,
ਫਰੰਟ ਟਾਇਰ ਨਾਲ ਦਾ, ਬੈਕ ਟਾਇਰ ਇਹਦਾ ਚੇਂਜ ਹੈ ਵੀਰੇ।
ਬੈਡ ਚੇਂਜ ਆ ਬਾਈ।
ਹਾਂ,
ਠੀਕ ਹੈ ਬਾਈ।
ਠੀਕ ਹੈ,
ਬੈਂਡ ਸਲੈਂਸਰ ਇਹਦਾ ਪਾ ਲਿਆ, ਆਵਾਜ਼ ਸੋਹਣੀ ਬਣੀ ਹੋਈ ਹੈ ਵੀਰੇ
ਆਵਾਜ਼ ਸੋਹਣੀ ਆ ਬਾਈ।
ਠੀਕ
ਤੇ ਸਾਰਾ ਓਰੀਜਨਲ ਮੋਟਰਸਾਈਕਲ ਹੈ। ਓਰੀਜਨਲ ਦੀ ਆਪਣੀ ਉਹੀ ਗੱਲ ਹੈ ਭਰਾ, ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਕਿਹਾ,
ਹਾਂਜੀ,
ਵੀ ਜ਼ਿੰਮੇਵਾਰੀ ਹੈ।
ਆਪਣੀ ਜ਼ਿੰਮੇਵਾਰੀ ਹੋਊਗੀ ਮੋਟਰਸਾਈਕਲ ਓਰੀਜਨਲ ਦੀ ਆਪਣੀ ਸੌ ਪਰਸੈਂਟ, ਚਾਹੇ ਤੁਸੀਂ ਅਠਾਸੀ ਮਾਡਲ ਲਓ,
ਜ਼ਿੰਮੇਵਾਰੀ ਆ ਬਾਈ। ਹਾਂਜੀ ਹਾਂਜੀ ਬਾਈ,
ਹਾਂਜੀ।
ਚਾਹੇ ਤੁਸੀਂ ਲਓ ਤੇਰਾਂ ਮਾਡਲ, ਚਾਹੇ ਲਓ ਤੇਈ ਮਾਡਲ,
ਠੀਕ ਆ ਬਾਈ।
ਠੀਕ ਹੈ।
ਇੰਜਨ ਗੇਅਰ ਦੀ ਆਪਣੀ ਹਰੇਕ ਮੋਟਰਸਾਈਕਲ ਦੀ ਜ਼ਿੰਮੇਵਾਰੀ ਹੋਊ। ਮਤਲਬ ਕਿ ਜਿਹੜਾ ਪੇਂਟ ਉਹ ਵੀਰੇ ਪੇਂਟ ਕਹਿ ਕੇ ਦੇਵਾਂਗੇ, ਜਿਵੇਂ ਅਠਾਸੀ ਮਾਡਲ ਲਾਈਨਿੰਗ ਵਗੈਰਾ ਲੱਗੀ ਹੋਈ ਹੈ ਇਹਦੇ ਤੇ, ਪੁਰਾਣਾ ਮਾਡਲ ਹੈ ਵੀਰੇ ਲਾਈਨਿੰਗ ਫੇਟ ਹੋ ਜਾਂਦੀ ਹੈ,
ਹਾਂਜੀ। ਹਾਂਜੀ ਵੀਰੇ। ਹਾਂਜੀ, ਹਾਂ ਹਾਂ ਹਾਂ।
ਹਾਂ,
ਤੇਰਾਂ ਮਾਡਲ ਦੀ ਸਾਰੀ ਲਾਈਨਿੰਗ ਵੀ ਓਰੀਜਨਲ ਹੈ, ਮੋਟਰਸਾਈਕਲ ਵੀ ਓਰੀਜਨਲ ਹੈ ਭਰਾ।
ਠੀਕ ਹੈ ਵੀਰੇ, ਠੀਕ ਹੈ।
ਲੈਣ ਵਾਲਾ ਬਾਈ।
ਤੇ ਬਾਕੀ ਕਸਟਮਰ ਪੈਸਾ ਹਨਾ ਬਾਈ ਜੇਬ ਚੋਂ ਜਮਾ ਪੂੰਜੀ ਲਾਉਂਦਾ ਹਨਾ ਬਾਈ, ਜੇ ਆਪਾਂ ਉਹਦੇ ਨਾਲ ਆਪਾਂ ਕਸਟਮਰ ਧਿਆਨ ਰੱਖਾਂਗੇ ਤਾਂ ਹੀ ਆਪਣਾ ਜੁੜਦਾ ਹਨਾ ਯਾਰ ਬੰਦੇ ਨਾਲ।
ਇਹ ਤਾਂ ਪਹਿਲਾਂ ਵੀਰੇ ਕਸਟਮਰ ਰੱਬ ਦਾ ਰੂਪ ਹੈ, ਦੇਖੋ ਭਰਾ, ਕੰਜ਼ਿਊਮਰ ਹੈਗਾ ਸਾਡਾ ਵੀਰੇ, ਜੇ ਉਹ ਲੈਣ ਆਊਗਾ ਅਸੀਂ ਕੁਝ
ਇਹ ਤਾਂ ਹਾਂ ਬਾਈ।
ਹਾਂਜੀ,
ਵੇਚਾਂਗੇ ਤਾਂ ਹੀ ਸਾਨੂੰ ਦੋ ਪੈਸਿਆਂ ਦੀ ਕਮਾਈ ਆਊਗੀ,
ਠੀਕ
ਜੀ ਬਾਈ ਜੀ ਜੀ
ਹਨਾ।
ਹੈ ਵੀਰੇ, ਠੀਕ ਹੈ, ਠੀਕ ਹੈ।
ਜੀ ਬਾਈ ਜੀ। ਤੇ ਇਹਦੇ ਬਾਰੇ ਦੱਸੋ ਬਾਈ, ਤੀਜਾ ਆਪਣੇ ਖੜਾ ਜਿਹੜਾ ਬੁਲਟ ਤੋਂ ਬਾਅਦ ਚ ਬਾਈ।
ਹਾਂਜੀ ਬਾਈ,
ਇਸ ਤੋਂ ਅੱਗੇ ਆਪਣੇ ਕੋਲੇ ਵੀਰੇ ਦੋ ਹਜ਼ਾਰ ਤੇਈ ਮਾਡਲ ਹੈਗਾ, ਪੀ
ਹਾਂ ਠੀਕ ਆ ਬਾਈ,
ਠੀਕ ਹੈ ਵੀਰੇ,
ਵੀ ਸਤਾਈ ਨੰਬਰ ਹੈ, ਨੰਬਰ ਪਲੇਟਾਂ ਦੀਆਂ ਸਰਕਾਰੀ ਆਪਣੀਆਂ ਪਈਆਂ ਨੇ ਸਾਰੀਆਂ ਵੀਰੇ।
ਠੀਕ ਆ ਬਾਈ, ਠੀਕ ਆ
ਠੀਕ ਹੈ ਬਾਈ,
ਨੌ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਚੱਲਿਆ ਹੋਇਆ ਵੀਰੇ, ਫਸਟ ਓਨਰ ਹੈ, ਸਾਰਾ ਓਰੀਜਨਲ ਮੋਟਰਸਾਈਕਲ ਹੈਗਾ।
ਠੀਕ ਹੈ ਬਾਈ। ਅੱਛਾ ਵੀਰੇ,
ਕੰਪਨੀ ਰਿਕਾਰਡ ਦੀ ਆਪਣੀ ਜ਼ਿੰਮੇਵਾਰੀ ਹੋਊ ਭਰਾ।
ਠੀਕ ਆ
ਕੋਈ ਵੀ ਭੈਣ ਭਾਈ ਹੈਗਾ ਮੋਟਰਸਾਈਕਲ ਲੈਣਾ ਚਾਹੁੰਦਾ ਹੈਗਾ, ਨੰਬਰ ਫੋਟੋ ਖਿੱਚੋ, ਏਜੰਸੀ ਪਤਾ ਕਰੋ, ਰਿਕਾਰਡ ਚੱਲਿਆ ਹੋਇਆ ਤਾਂ ਠੀਕ ਹੈ, ਨਹੀਂ ਮੋਟਰਸਾਈਕਲ ਫ੍ਰੀ ਦੇਵਾਂਗੇ ਵੀਰੇ।
ਜੀ ਬਾਈ।
ਤੁਹਾਡੇ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਇਹ ਦਾਅਵਾ ਕਰਦੇ ਹਾਂ।
ਆਪਾਂ ਵੀਡੀਓ ਕਹਿੰਦੇ ਆ ਮਤਲਬ ਇਹ ਚੀਜ਼ ਠੀਕ ਆ
ਹਾਂਜੀ ਹਾਂ, ਇਹ ਚੀਜ਼ ਕਹਿੰਦੇ ਆ ਭਰਾ।
ਠੀਕ ਹੈ ਬਾਈ।
ਜੀ ਬਾਈ ਜੀ ਜੀ ਜੀ।
ਵੀਰੇ, ਇੱਕ ਮਤਲਬ ਕਿ ਉਹ ਦੱਸੋ, ਜਿਹੜਾ ਸਲੈਂਸਰ ਦੇ ਆਹ ਪੁਆਇੰਟ ਜਿਹਾ ਲੱਗਿਆ ਹੁੰਦਾ, ਇਹ ਕਾਹਦੇ ਵਾਸਤੇ ਹੁੰਦਾ ਬਾਈ ਇਹ?
ਇਹ ਸੈਂਸਰ ਸਿਸਟਮ ਆ ਗਿਆ ਵੀਰੇ, ਇਹੀ ਇਹਦਾ ਸੈਂਸਰ ਹੈਗਾ ਜਿਹੜਾ ਤੁਸੀਂ ਕਹਿੰਦੇ ਹੋਗੇ ਕਾਰਬੋਰੇਟਰ ਦੇ ਸੈਂਸਰ ਵਾਲਿਆਂ 'ਚ ਫਰਕ ਹੈ।
ਹਾਂਜੀ
ਇਹ ਸੈਂਸਰ ਸਿਸਟਮ ਆ ਗਿਆ ਬੁਲਟ ਦਾ, ਇਹ ਸੈਂਸਰ ਵਾਲਿਆਂ ਦੇ ਮਿਲੂਗਾ ਤੁਹਾਨੂੰ, ਕਾਰਬੋਰੇਟਰ ਵਾਲੇ ਕਿਸੇ ਮਾਡਲ ਦੇ ਨਹੀਂ ਮਿਲਦਾ ਹੈਗਾ।
ਹਾਂਜੀ। ਅੱਛਾ ਬਾਈ,
ਕਿਸੇ ਤੇ ਨਹੀਂ ਮਿਲਦਾ ਬਾਈ
ਮਤਲਬ ਬਾਈ ਇਹ ਇਹ ਜਿਹੜਾ ਮਤਲਬ ਜਦੋਂ ਇਹ ਇੰਜਨ ਗਰਮ ਹੁੰਦਾ, ਉਦੋਂ ਸਲੈਂਸਰ ਗਰਮ ਹੁੰਦਾ, ਉਹਦੇ ਵਾਸਤੇ ਹੁੰਦਾ ਇਹ?
ਹਾਂ ਹਾਂ, ਇਹ ਸਿਸਟਮ ਹੈ ਵੀਰੇ ਇਹਦਾ ਕੰਪਨੀ ਦਾ, ਮਤਲਬ ਕਿ ਬੀ ਐਸ ਛੇ ਨੌ ਦੇ ਅਕੋਰਡਿੰਗ ਸਾਰਾ ਸਿਸਟਮ ਲਾਇਆ ਹੁੰਦਾ ਹੈਗਾ।
ਅੱਛਾ ਅੱਛਾ ਬਾਈ,
ਜੀ ਬਾਈ।
ਇਹਦਾ ਬੈਂਡ ਸੈਂਸਰ ਓਰੀਜਨਲ ਹੈ ਵੀਰੇ, ਦੋਏ ਚੀਜ਼ਾਂ ਓਰੀਜਨਲ ਮਿਲਣਗੀਆਂ ਨਾਲ।
ਠੀਕ ਹੈ ਵੀਰੇ।
ਜਿਹੜੇ ਮੇਰੇ ਭਰਾ ਹੁੰਦੇ ਨੇ, ਲਾ ਲਓ ਜਿਨ੍ਹਾਂ ਨੇ ਸ਼ਹਿਰ ਵਗੈਰਾ 'ਚ ਚਲਾਉਣਾ ਹੈਗਾ, ਕਿਉਂ ਚਲਾਉਣ ਦਾ ਡਰ ਹੁੰਦਾ ਵੀਰੇ, ਬੈਂਡ ਸਲੈਂਸਰ ਓਰੀਜਨਲ ਮਿਲੂਗਾ ਵੀਰੇ।
ਹਾਂ ਹਾਂ ਵੀਰੇ, ਹਾਂ, ਓਰੀਜਨਲ ਮਿਲੂਗਾ ਬਾਈ, ਠੀਕ ਹੈ,
ਇੱਕ ਆ ਗਿਆ ਬਾਈ, ਇਹਦੇ ਬਾਰੇ ਦੱਸ ਦੇ ਆਪਾਂ ਨੂੰ।
ਇਸ ਤੋਂ ਅਗਲਾ ਆ ਗਿਆ ਵੀਰੇ ਪੀ ਵੀ ਜ਼ੀਰੋ ਤਿੰਨ ਆ, ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਹੈਗਾ।
ਠੀਕ ਹੈ ਵੀਰੇ।
ਫਸਟ ਓਨਰ ਬਾਈ।
ਇਹ ਕੰਪਨੀ ਕੰਡੀਸ਼ਨ 'ਚ ਹੈ ਵੀਰੇ, ਚੱਕਿਆਂ 'ਚ ਇਹਦੇ ਅਲਾਏ ਵਗੈਰਾ ਨਹੀਂ ਲੱਗੇ ਹੋਏ ਮੋਟਰਸਾਈਕਲ ਦੇ।
ਠੀਕ ਆ ਬਾਈ, ਠੀਕ
ਅਲਾਈ ਵਗੈਰਾ ਨਹੀਂ ਹੈਗੇ, ਅਲਾਈ ਵੀ ਦੇਖ ਲਓ, ਚੈੱਕ ਕਰ ਲਓ।
ਹਾਂ, ਸਾਰਾ ਮੋਟਰਸਾਈਕਲ ਓਰੀਜਨਲ ਹੈ ਵੀਰੇ। ਇਹ ਵੀ ਇੰਜਨ
ਠੀਕ ਹੈ ਵੀਰੇ,
ਜੀ ਬਾਈ
ਗੇਅਰ ਦੀ ਇਹਦੀ ਵੀ ਆਪਣੀ ਜ਼ਿੰਮੇਵਾਰੀ ਹੋਊਗੀ।
ਜੀ ਬਾਈ
ਤੇ ਬੈਂਡ ਓਰੀਜਨਲ ਲੱਗਿਆ ਹੋਇਆ ਵੀਰੇ, ਸਲੈਂਸਰ ਬਾਜ ਵਾਲਾ ਲੱਗਿਆ ਹੋਇਆ ਇਹਦੇ।
ਜੀ ਬਾਈ ਜੀ
ਤੇ ਇਹਦੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਭਰਾ ਆਪਣੀ,
ਠੀਕ ਹੈ ਬਾਈ,
ਜੀ ਬਾਈ ਜੀ ਬਾਈ
ਠੀਕ ਹੈ ਵੀਰੇ, ਠੀਕ ਹੈ,
ਤੇ ਬਾਕੀ ਮੌਕੇ ਤੇ ਭਰਾ ਆਊਗਾ, ਕੋਈ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਬਾਈ, ਠੀਕ ਹੈ।
ਮਾਰਦਾ ਜ਼ਰੂਰ ਬਾਈ ਬਿਲਕੁਲ ਵੀਰੇ। ਇੱਕ ਹੋਰ ਹੈਗਾ ਆਪਣੇ ਲਈ ਬਾਈ,
ਉਹ ਵੀਰੇ ਲਾਸਟ ਰਹਿ ਗਿਆ ਵੀਰੇ।
ਇਸ ਤੋਂ ਅੱਗੇ ਹੈਗਾ ਵੀਰੇ ਪੀ ਵੀ ਗਿਆਰਾਂ ਨੰਬਰ ਆਪਣੇ ਕੋਲੇ, ਇਹ ਵੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ, ਤੇ ਇਹ ਵੀ ਓਰੀਜਨਲ ਮੋਟਰਸਾਈਕਲ ਹੈ ਭਰਾ,
ਪੰਦਰਾਂ ਮਾਡਲ ਆ ਬਾਈ।
ਹਾਂਜੀ ਹਾਂਜੀ ਹਾਂਜੀ,
ਬੈਂਡ ਓਰੀਜਨਲ ਹੈਗਾ, ਅਲਾਏ ਵਗੈਰਾ ਲੱਗੇ ਹੋਏ ਨੇ, ਸਲੈਂਸਰ ਚੇਂਜ ਹੈ ਇਹਦਾ। ਮਤਲਬ ਇੱਕ ਲੱਖ ਪੰਤਾਲੀ ਹਜ਼ਾਰ ਦੀ ਇਹਦੀ ਡਿਮਾਂਡ ਹੈ ਵੀਰੇ।
ਠੀਕ ਹੈ ਵੀਰੇ। ਇਹਦਾ ਕੀ ਪ੍ਰਾਈਸ ਬਾਈ? ਇੱਕ ਲੱਖ ਪੰਤਾਲੀ ਵੀਰੇ।
ਹਾਂ,
ਬਾਕੀ ਵੀ ਸਿੱਧੂ ਸਿਪਾਹੀ ਸੀ ਉਹ ਦੇਖਦਾ ਉਹਦੇ ਸਾਹਮਣੇ ਜੇ ਨੰਬਰ।
ਹਾਂ ਹਾਂ ਵੀਰੇ, ਤੁਸੀਂ ਬੋਲਟਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਵੀਰੇ।
ਠੀਕ ਆ ਬਾਈ, ਠੀਕ ਆ। ਹਾਂ ਬਾਈ, ਰੇਟ ਆਪਾਂ ਨੂੰ ਦੁਬਾਰਾ ਤੋਂ ਬੋਲ ਦੇ ਬਾਈ ਇੱਕ ਵਾਰ, ਇੱਥੋਂ ਸਟਾਰਟ ਬਾਈ, ਇੱਥੋਂ ਬੋਲ ਦੇ ਬਾਈ।
ਮੈਂ ਕਹਿੰਦਾ ਬਾਈ ਬਿਲਕੁਲ ਨਵੇਂ ਵਰਗੇ ਖੜੇ ਨੇ ਯਾਰ ਸਾਰੇ ਬੋਲਟ, ਚੈੱਕ ਕਰ ਸਕਦੇ ਹੋ।
ਇਹਦਾ ਦੱਸੀ ਬਾਈ ਇੱਕ ਵਾਰ।
ਦੋ ਲੱਖ ਦੋ ਹਜ਼ਾਰ ਸਤਾਰਾਂ ਮਾਡਲ ਹੈ ਵੀਰੇ, ਸੈਕਿੰਡ ਓਨਰ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਬਾਈ। ਇੱਕ ਲੱਖ ਪੈਂਹਠ ਬਾਈ,
ਦੋ ਹਜ਼ਾਰ ਵੀਹ ਮਾਡਲ ਕਾਰਬੋਰੇਟਰ ਵਾਲਾ, ਚੁਰਾਨਵੇਂ ਸੌ ਚੱਲਿਆ ਹੋਇਆ, ਦੋ ਲੱਖ ਪੰਜ ਹਜ਼ਾਰ ਰੁਪਏ ਦੀ ਡਿਮਾਂਡ ਹੈ ਭਰਾ।
ਦੋ ਲੱਖ ਪੰਜ ਹਜ਼ਾਰ ਜੀ ਬਾਈ।
ਠੀਕ ਹੈ ਵੀਰੇ,
ਅਠਾਸੀ ਮਾਡਲ ਹੈ ਵੀਰੇ, ਪੈਂਹਠ ਹਜ਼ਾਰ ਦੀ ਡਿਮਾਂਡ ਹੈ, ਵੀ ਆਈ ਪੀ ਨੰਬਰ ਹੈ, ਪੀ ਯੂ ਜੀ ਤੇਈ ਸੌ ਨੰਬਰ ਹੈ ਇਹਦਾ।
ਠੀਕ ਹੈ ਵੀਰੇ,
ਠੀਕ ਆ ਬਾਈ।
ਤੇ ਦੋ ਹਜ਼ਾਰ ਤੇਰਾਂ ਮਾਡਲ ਫਸਟ ਓਨਰ ਵੀਰੇ, ਇੱਕ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਹੈ।
ਇੱਕ ਲੱਖ ਪੈਂਤੀ ਹਜ਼ਾਰ ਬਾਈ,
ਤੇ ਭਰਾ ਦੋ ਹਜ਼ਾਰ ਤੇਈ ਮਾਡਲ ਫਸਟ ਓਨਰ, ਨੌ ਹਜ਼ਾਰ ਚੱਲਿਆ ਹੋਇਆ, ਇਹਦੀ ਡਿਮਾਂਡ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਹੈ।
ਦੋ ਲੱਖ ਪੱਚੀ ਹਜ਼ਾਰ ਬਾਈ। ਠੀਕ ਆ ਬਾਈ।
ਤੇ ਦੋ ਹਜ਼ਾਰ ਪੰਦਰਾਂ ਮਾਡਲ ਫਸਟ ਓਨਰ ਵੀਰੇ, ਪੀ ਵੀ ਜ਼ੀਰੋ ਤਿੰਨ ਨੰਬਰ, ਇਹਦੀ ਡਿਮਾਂਡ ਆਪਣੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਹੈ।
ਇੱਕ ਲੱਖ ਪੰਤਾਲੀ ਬਾਈ,
ਪੰਤਾਲੀ ਵੀਰੇ, ਠੀਕ ਹੈ,
ਤੇ ਦੋ ਹਜ਼ਾਰ ਪੰਦਰਾਂ ਮਾਡਲ ਪੀ ਵੀ ਗਿਆਰਾਂ ਨੰਬਰ ਹੈ, ਇਹਦੀ ਡਿਮਾਂਡ ਵੀ ਇੱਕ ਲੱਖ ਪੰਤਾਲੀ ਹਜ਼ਾਰ
ਠੀਕ
ਇੱਕ ਲੱਖ
ਰੁਪਏ।
ਹੈ ਵੀਰੇ।
ਪੰਤਾਲੀ ਹਜ਼ਾਰ ਬਾਈ।
ਬਾਕੀ ਹੋਰ ਬੋਲ ਰਹੇ ਵੀਰੇ ਬਾਹਰ ਖੜੇ ਨੇ, ਉਹਨਾਂ ਬਾਰੇ ਜਾਣਕਾਰੀ ਦਓਗੇ ਵੀਰੇ?
ਹਾਂ, ਹੋਰ ਬਾਹਰ ਖੜੇ ਨੇ ਵੀਰੇ। ਹਾਂਜੀ ਹਾਂ ਭਰਾ, ਹਾਂਜੀ ਜ਼ਰੂਰ ਭਰਾ, ਜ਼ਰੂਰ।
ਵੀ ਚਲੋ
ਇੱਕ ਆ ਗਿਆ ਬਾਈ, ਇਹਦੇ ਬਾਰੇ ਦੱਸ ਦੇ।
ਇਹ ਆ ਗਿਆ ਵੀਰੇ ਦੋ ਹਜ਼ਾਰ ਪੰਦਰਾਂ ਮਾਡਲ ਬੁਲਟ ਹੈ, ਪੀ ਵੀ ਤੇਰਾਂ ਸੰਗਰੂਰ ਦਾ ਲੋਕਲ ਨੰਬਰ ਹੈਗਾ, ਬਾਈ ਹਜ਼ਾਰ ਓਰੀਜਨਲ ਚੱਲਿਆ ਹੋਇਆ ਮੋਟਰਸਾਈਕਲ ਹੈ, ਸਾਰਾ ਜੈਨੂਅਨ ਮੋਟਰਸਾਈਕਲ ਹੈ ਮੇਰਾ ਭਰਾ।
ਠੀਕ ਹੈ ਵੀਰੇ।
ਤੇ ਇਹਦੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਆਪਣੀ ਡਿਮਾਂਡ ਹੈ।
ਠੀਕ ਆ ਬਾਈ। ਡਿਮਾਂਡ ਆ ਬਾਈ।
ਇੰਜਣ ਗੇਅਰ ਤੇ ਓਰੀਜਨਲ ਦੀ ਆਪਣੀ ਵੀਰੇ ਫੁੱਲ ਜ਼ਿੰਮੇਵਾਰੀ ਹੋਊਗੀ।
ਫੁੱਲ ਜਿਵੇਂ ਉਹਦਾ ਵੀ ਕਹਿ ਰਿਹਾ ਤੂੰ, ਮਤਲਬ ਸਟਾਰਟਿੰਗ ਤੋਂ ਬਾਈ।
ਠੀਕ, ਮਤਲਬ ਸੌ ਪਰਸੈਂਟ ਬਾਈ ਨੇ ਕਹਿ ਹੀ ਦਿੱਤਾ, ਦੇਖ ਸਕਦੇ ਹੋ।
ਸੌ ਪਰਸੈਂਟ ਭਰਾ।
ਹਾਂ ਬਾਈ।
ਆਹ ਬੁਲਟ ਵੀਰੇ।
ਤੇ ਉਸ ਤੋਂ ਅੱਗੇ ਆ ਗਿਆ ਦੋ ਹਜ਼ਾਰ ਛੇ ਮਾਡਲ ਵੀਰੇ, ਪੁੱਠੇ ਗੇਅਰਾਂ ਵਾਲਾ, ਹੈਵੀ ਕਰੈਂਕ ਤੇ ਭਰਾ।
ਪੁੱਠੇ ਗੇਰਾਂ ਵਾਲਾ ਬਾਈ।
ਠੀਕ ਹੈ ਵੀਰੇ।
ਫਸਟ ਟਾਇਰ ਆ, ਅਗਲਾ ਟਾਇਰ ਇਹਦਾ ਨਾਲ ਦਾ ਹੈਗਾ। ਮੀਟਰ ਰੀਡਿੰਗ ਤਿਰਾਨਵੇਂ ਸੌ ਹੈ ਵੀਰੇ। ਇਹ ਤਿਆਰ ਹੋਇਆ ਹੋਇਆ ਮੋਟਰਸਾਈਕਲ ਹੈਗਾ, ਟੈਂਕੀ ਟਾਪੇ ਪੇਂਟ ਦੇਂਗੇ, ਇੰਜਨ
ਤਿਆਰ ਹੋਇਆ ਹੋਇਆ ਬਾਈ। ਪੇਂਟ।
ਠੀਕ ਹੈ ਵੀਰੇ।
ਗੇਅਰ ਇਹਦਾ ਸੀਲ ਹੈ ਭਰਾ।
ਇਹ ਵੀਰੇ ਹੈਵੀ ਕਰੰਕ ਬਾਰੇ ਦੱਸਿਓ ਮਾੜਾ ਤੁਸੀਂ।
ਇਹ ਹੈਵੀ ਕਰੈਂਕ ਵੀਰੇ ਦੋ ਹਜ਼ਾਰ ਛੇ ਤੇ ਸੱਤ ਮਾਡਲ ਦੀ ਕਰੈਂਕ ਹੈਵੀ ਹੈ ਨੌਂ ਤੇ ਦਸ ਨਾਲੋਂ। ਦੋ ਹਜ਼ਾਰ ਛੇ ਤੇ ਸੱਤ ਮਾਡਲ ਦੀ ਡਿਮਾਂਡ ਵੱਧ ਹੈ ਵੀਰੇ ਪੁੱਠੇ ਗੇਅਰਾਂ ਵਾਲਿਆਂ ਦੀ।
ਠੀਕ ਆ ਬਾਈ। ਠੀਕ
ਅੱਛਾ ਅੱਛਾ
ਜਿਹੜੇ
ਆ ਬਾਈ।
ਵੀਰੇ।
ਪੁੱਠੇ ਗੇਅਰਾਂ ਵਾਲੇ ਚਲਾਉਣ ਦੇ ਸ਼ੌਕੀਨ ਨੇ, ਉਹਨਾਂ ਨੂੰ ਇਹਦੇ ਬਾਰੇ ਪਤਾ ਹੈ ਵੀਰੇ।
ਹਾਂ ਹਾਂ ਬਾਈ, ਪਤਾ ਹੈ ਵੀਰੇ, ਠੀਕ ਹੈ।
ਪਤਾ ਵੀਰੇ,
ਹਾਂ ਭਰਾ,
ਓਕੇ,
ਉਹ ਮਤਲਬ ਸ਼ੌਂਕੀ ਬੰਦਾ ਹੋਊਗੀ ਹਨਾ ਬਈ ਉਹਦਾ।
ਹਾਂ, ਜਿਹੜਾ ਸ਼ੌਂਕੀ ਬੰਦਾ ਵੀਰੇ, ਜਿਹਨੇ ਪੁੱਠਿਆਂ ਵਾਲਾ ਰੱਖਣਾ ਸ਼ੌਂਕੀਆ, ਉਹਨੂੰ ਇਹਦੀ ਮਤਲਬ ਕਿ ਬਹੁਤ ਜਾਣਕਾਰੀ ਹੁੰਦੀ ਹੈ, ਉਹ ਇਸੇ ਕਰਕੇ ਲੈਂਦੇ ਨੇ ਭਰਾ ਇਹਨੂੰ।
ਹਾਂ ਬਾਈ। ਹੁਣ ਹੋ ਮਤਲਬ ਬਾਈ। ਠੀਕ
ਠੀਕ ਹੈ
ਤੇ ਇਹਦੀ ਇੱਕ ਲੱਖ ਪੰਤਾਲੀ ਹਜ਼ਾਰ ਦੀ ਡਿਮਾਂਡ ਹੈ ਵੀਰੇ।
ਠੀਕ ਆ ਬਾਈ, ਠੀਕ ਆ।
ਠੀਕ ਹੈ ਵੀਰੇ।
ਠੀਕ ਆ ਬਾਈ। ਇੱਕ ਆ ਗਿਆ ਬਾਈ, ਇਹਦੇ ਬਾਰੇ ਦੱਸ ਦੇ।
ਤੋਂ ਅੱਗੇ ਆ ਗਿਆ ਵੀਰੇ ਦੋ ਹਜ਼ਾਰ ਅਠਾਰਾਂ ਮਾਡਲ ਗਨ ਮੈਟਲ ਕਲਾਸਿਕ ਬੁਲਟ ਹੈ ਤੇ ਭਰਾ ਅਠਾਹਠ ਸੌ ਉੱਨੀ ਕਿਲੋਮੀਟਰ ਜੈਨੂਅਨ ਚੱਲਿਆ ਹੋਇਆ, ਇਹ ਵੀ
ਠੀਕ ਹੈ ਵੀਰੇ।
ਠੀਕ ਆ ਬਾਈ।
ਏਜੰਸੀ ਰਿਕਾਰਡ ਚੱਲਿਆ ਹੋਇਆ, ਤੇ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰੇ।
ਜੀ ਬਾਈ। ਇੱਕ ਲੱਖ ਸੱਤਰ ਹਜ਼ਾਰ ਬਾਈ। ਠੀਕ ਆ ਬਾਈ।
ਹਾਂਜੀ, ਸਾਰਾ ਜੈਨੂਅਨ ਮੋਟਰਸਾਈਕਲ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਆਪਾਂ ਦੁਬਾਰੇ ਵੀ ਰਿਪੀਟ ਕਰਦੇ ਹਾਂ ਵੀਰੇ।
ਓਕੇ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਜੀ ਬਾਈ, ਜੀ ਜੀ ਬਾਈ। ਇੱਕ
ਇਸ ਤੋਂ ਅਗਲਾ ਵੀਰੇ ਬਲੈਕ ਕਲਾਸਿਕ ਦੋ ਹਜ਼ਾਰ ਸਤਾਰਾਂ ਮਾਡਲ, ਪੀ ਵੀ ਤੇਰਾਂ ਸੰਗਰੂਰ ਦਾ ਲੋਕਲ ਨੰਬਰ ਹੈ, ਡੇਢ ਲੱਖ ਰੁਪਏ ਦੀ ਡਿਮਾਂਡ ਹੈ ਭਰਾ ਇਹਦੀ ਆਪਣੀ।
ਡੇਢ ਲੱਖ ਦੀ ਬਾਈ।
ਹਾਂਜੀ ਭਰਾ।
ਠੀਕ ਹੈ ਵੀਰੇ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ।
ਓਕੇ ਵੀਰੇ।
ਠੀਕ ਆ ਬਾਈ। ਤੇ ਬਾਈ ਹੋਰ ਕੋਈ ਗੱਲਬਾਤ ਬਾਈ, ਜੇ ਕੋਈ ਆਪਣਾ ਬੁਲਟ ਕੋਈ ਮਤਲਬ ਆਪਣੇ ਲੋਕ ਨਹੀਂ ਲੈਂਦਾ ਕੋਈ ਹਨਾ ਬਾਈ, ਕਿਤੇ ਹੋਰ ਲੈ, ਕੀ ਧਿਆਨ ਚ ਰੱਖੇ ਬੰਦਾ ਬਾਈ?
ਬਹੁਤ ਨਹੀਂ ਨਹੀਂ ਕੋਈ ਚੱਕਰ ਨਹੀਂ ਵੀਰੇ, ਕਿ ਬੁਲਟ ਕਿਤੋਂ ਵੀ ਲਓ, ਆਪਾਂ ਨੂੰ ਐ ਨਹੀਂ ਹਨਾ ਭਰਾ ਵੀ ਆਪਾਂ ਤੋਂ ਹੀ ਲੈਣਾ ਹੈਗਾ।
ਹਾਂ ਬਾਈ, ਹਾਂ ਬਾਈ, ਹਾਂ ਹਾਂ।
ਹਾਂ ਹਾਂ ਵੀਰੇ।
ਸਭ ਤੋਂ ਪਹਿਲਾਂ ਵੀਰੇ ਬੁਲਟ ਓਰੀਜਨਲ ਲਓ, ਲਓ ਬਾਈ।
ਰੇਨਾ ਲਓ ਬਾਈ।
ਕੈਸ਼ ਕਾਪੀ ਦਾ ਬੁਲਟ ਲਓ, ਲੋਨ ਦੇ ਚੱਕਰ 'ਚ ਨਾ ਪਾਓ ਕਦੇ ਵੀ।
ਨਾ ਪਾਓ।
ਕਿਸੇ ਦੇ ਪਿੱਛੇ ਲੋਨ ਖੜਾ ਹੈ ਭਰਾ, ਉਹ ਚੀਜ਼ ਵੀ ਦਿੱਕਤ ਦਿੰਦੀ ਹੈ,
ਠੀਕ ਹੈ ਵੀਰੇ।
ਦਿੱਕਤ ਹੁੰਦੀ ਆ ਬਾਈ।
ਹਾਂਜੀ ਹਾਂਜੀ।
ਕਸਟਮਰ ਇਹਦੇ ਚੱਕਰ 'ਚ ਹੀ ਫਿਰੀ ਜਾਂਦਾ।
ਹਾਂ ਹਾਂ ਬਾਈ।
ਇੰਜਨ ਗੇਅਰ ਟੈਸਟ ਕਰੋ ਵੀਰੇ
ਠੀਕ ਆ ਬਾਈ।
ਟੈਸਟ ਕਰੋ ਬਾਈ।
ਕਿਸੇ ਦਾ ਵੀ, ਚਾਹੇ ਕੋਈ ਮਿਸਤਰੀ ਭਰਾ ਭਾਈ ਨੂੰ ਲਿਜਾਓ ਆਪਣੇ ਨੂੰ, ਚਾਹੇ ਖੁਦ ਟੈਸਟ ਕਰੋ, ਪਰ ਜ਼ਰੂਰ ਚੈੱਕ ਕਰਕੇ ਲਓ ਵੀਰੇ।
ਹਾਂ ਹਾਂ ਬਾਈ, ਜ਼ਰੂਰ ਚੈੱਕ ਕਰੋ ਵੀਰੇ।
ਠੀਕ ਆ ਬਾਈ।
ਹਾਂਜੀ
ਤੇ ਬਾਈ ਆਪਣੀ ਲੋਕੇਸ਼ਨ ਬੋਲ ਇੱਕ ਵਾਰ ਬਈ, ਕਿੱਥੇ ਪਹੁੰਚੇ ਬੰਦਾ?
ਹਾਂ ਵੀਰੇ, I T I ਚੌਂਕ ਤੋਂ ਪੁਲ ਦੇ ਨੀਚੇ ਲੋਕੇਸ਼ਨ ਹੈ, ਮੋਟਰਸਾਈਕਲਾਂ ਦੀ ਮਾਰਕੀਟ ਹੈ, ਉੱਥੇ ਦੁਕਾਨ ਹੈ, ਬੰਬੂ ਕਾਰਟ ਪੁਆਇੰਟ ਦੇ ਨਾਮ ਤੇ ਆਪਣੀ ਦੁਕਾਨ ਹੈ ਭਰਾ।
ਬੱਬੂ ਘਾਟ ਪੁਆਇੰਟ ਬਾਈ।
ਹਾਂਜੀ ਸੁਣਾਓ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਠੀਕ ਹੈ ਵੀਰੇ, ਓਕੇ ਬਾਈ।
ਤੇ ਬਾਈ ਹੋਰ ਗੱਲਬਾਤ ਕੋਈ ਕਿ ਬਸ? ਚਲੋ ਓਕੇ, ਧੰਨਵਾਦ ਤੁਹਾਡਾ ਬਾਈ
ਲਓ।
ਬਹੁਤ ਬਹੁਤ ਧੰਨਵਾਦ ਵੀਰੇ।
ਬਹੁਤ। ਹਾਂਜੀ।
ਬਾਕੀ ਬਾਈ ਤੁਸੀਂ ਕੰਡੀਸ਼ਨ ਸਾਰਾ ਚੈੱਕ ਕਰ ਲਈਏ ਵੀਰੇ, ਇੱਕ ਨੰਬਰ ਸਾਫ ਬੋਲ ਨੇ, ਕੋਈ ਐ ਨਹੀਂ ਕੋਈ ਸਕ੍ਰੈਚ ਵਾਲਾ ਕੋਈ।